ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਘਰ ਵੀ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੋਈ ਵੀ ਨਿਊ ਅਪਡੇਟ ਹੁੰਦਾ ਜੋਬ ਨਾਲ ਰਿਲੇਟਡ, ਚਾਹੇ ਕੰਟਰੈਕਟ ਬੇਸ ਤੇ ਹੋਣ, ਚਾਹੇ ਰੈਗੂਲਰ ਬੇਸ ਤੇ ਹੋਣ, ਤੇ ਪੂਰਾ ਤੇ ਬਿਲਕੁਲ ਸਹੀ ਸਟੀਕ ਸਾਡੇ ਚੈਨਲ ਤੇ ਦੇਖਣ ਨੂੰ ਮਿਲਦਾ। ਇਸ ਲਈ ਸਾਡੇ ਚੈਨਲ ਨੂੰ ਜੋ ਵੀ ਮੁੰਡੇ ਕੁੜੀਆਂ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਆਲ ਵਾਲਾ ਔਨ ਕਰਕੇ ਛੱਡ ਦਿਓ, ਤਾਂ ਜੋ ਕੋਈ ਵੀ ਨਿਊ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਉਹਦਾ ਕਾਰਨ ਕੀ ਹੈ ਜੀ? ਕਿਉਂਕਿ ਡੇਟ ਟੱਪੇ ਤੋਂ ਬਾਅਦ ਨੋਟੀਫਿਕੇਸ਼ਨ ਮਿਲੇ ਤਾਂ ਕੋਈ ਫਾਇਦਾ ਨਹੀਂ। ਇਸ ਲਈ ਪਹਿਲਾਂ ਹੀ ਬੈਲ ਆਈਕਨ ਦਾ ਬਟਨ ਆਲ ਕਰਕੇ ਛੱਡ ਦਿਓ। ਪੋਸਟ ਆਈ ਨੇ ਐਸਜੀਪੀਸੀ ਯੂਨੀਵਰਸਿਟੀ ਭਰਤੀ ਹੈ ਜੀ। ਇਹ ਪੋਸਟਾਂ ਕਾਹਦੀਆਂ ਨੇ ਜੀ? ਅਸਿਸਟੈਂਟ ਪ੍ਰੋਫੈਸਰ ਤੇ ਐਸੋਸੀਏਟ ਪ੍ਰੋਫੈਸਰ, ਸੈਲਰੀ ਪੰਜਾਹ ਹਜ਼ਾਰ ਪਲੱਸ ਦੇਣਗੇ ਜੀ। ਉਮਰ ਹੱਦ, ਯੋਗਤਾ, ਅਪਲਾਈ ਕਰਨ ਦਾ ਤਰੀਕਾ, ਤੁਹਾਨੂੰ ਸਾਰਾ ਕੁਝ ਡਿਟੇਲ ਨਾਲ ਦੱਸਿਆ ਜਾਊਗਾ। ਪਲੀਜ਼ ਸਾਡੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵਿਜ਼ਿਟ ਕਰਿਆ ਕਰੋ, ਠੀਕ ਹੈ ਨਾ ਜੀ, ਤਾਂ ਜੋ ਤੁਹਾਨੂੰ ਸਾਰਾ ਕੁਝ ਪਤਾ ਲੱਗ ਸਕੇ। ਠੀਕ ਹੈ ਜੀ। ਆਹ ਦੇਖੋ ਜੀ, ਆ ਗਿਆ ਇਹਨਾਂ ਦਾ ਨੋਟੀਫਿਕੇਸ਼ਨ। ਠੀਕ ਹੈ ਜੀ, ਤੁਹਾਨੂੰ ਦਿਖਾ ਦਈਏ। Sri Guru Granth Sahib World University ਹੈ ਜੀ, ਫਤਿਹਗੜ੍ਹ ਸਾਹਿਬ। ਪਿੰਨ ਕੋਡ ਹੈਗਾ ਚੌਦਾਂ ਜ਼ੀਰੋ ਚਾਲੀ ਚਾਰ ਸੌ ਛੇ, ਠੀਕ ਹੈ। ਫੈਕਲਟੀ ਓਪਨਿੰਗ ਪੋਸਟਾਂ, ਠੀਕ ਹੈ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਆਈ ਫਤਿਹਗੜ੍ਹ ਸਾਹਿਬ, ਸਾਰਾ ਕੁਝ ਲਿਖਿਆ ਐਡਰੈਸ ਜੀ ਨੇ, ਠੀਕ ਹੈ ਜੀ। ਤੇ ਫੈਕਸ ਹੈ ਐਸ ਜੀ ਪੀ ਸੀ ਤੋਂ, ਠੀਕ ਹੈ ਜੀ। ਤੇ application invited to can eligible candidate, teaching ਪੋਸਟਾਂ ਨੇ, ਐਸੋਸੀਏਟ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ, ਠੀਕ ਹੈ ਜੀ। ਤੇ ਕਿਵੇਂ ਭਰਨੀ ਹੈ, ਕੀ ਗੱਲਬਾਤ ਹੈ, ਤੁਹਾਨੂੰ ਅੱਗੇ ਵੀ ਦੱਸਦੇ ਹਾਂ ਜੀ, ਠੀਕ ਹੈ। ਲੈ ਚੱਲਦੇ ਹਾਂ ਇਹਨਾਂ ਦੇ ਅੱਗੇ ਡਿਟੇਲ ਤੇ। ਆ ਜਾਓ ਜੀ, ਡਿਟੇਲ ਦਿਖਾ ਦਿੰਦੇ ਤੁਹਾਨੂੰ। ਇਹਨਾਂ ਨੇ ਐਸੋਸੀਏਟ ਪ੍ਰੋਫੈਸਰ ਜੀ, ਕੰਪਿਊਟਰ ਸਾਇੰਸ ਦੀ ਇੱਕ ਪੋਸਟ, ਐਜੂਕੇਸ਼ਨ ਦੀ ਇੱਕ ਪੋਸਟ ਜੀ, ਇੰਗਲਿਸ਼ ਦੀ ਇੱਕ ਪੋਸਟ ਜੀ, ਪੰਜਾਬੀ ਦੀ ਜਿਹੜੀ ਹੈਗੀ ਉਹ ਵੀ ਇੱਕ ਪੋਸਟ ਸਰ, ਫਿਜ਼ੀਕਲ ਦੀ ਦੋ ਪੋਸਟਾਂ ਜੀ, ਰਿਲੀਜਨ ਸਟੱਡੀਜ਼ ਦੀ ਇੱਕ ਪੋਸਟ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਹੈਗੇ ਅਸਿਸਟੈਂਟ ਪ੍ਰੋਫੈਸਰ, ਠੀਕ ਹੈ ਜੀ। ਜਿਹੜੀ ਆਹ ਪੋਸਟ ਸਾਰੇ ਰੈਗੂਲਰ ਹੀ ਨੇ, ਠੀਕ ਹੈ ਜੀ। ਤੇ ਜਿਹੜੀ ਆਹ ਪੋਸਟਾਂ ਨੇ ਰੈਗੂਲਰ, ਕੰਟਰੈਕਟ ਦੋ ਬੇਸ 'ਤੇ ਨੇ ਜੀ। ਪਹਿਲਾਂ ਰਿਲੀਜਨ ਸਟੱਡੀ ਦੀ ਇੱਕ ਪੋਸਟ ਰੈਗੂਲਰ ਹੈ ਜੀ, ਐਗਰੀਕਲਚਰ ਦੀ ਇੱਕ ਪੋਸਟ ਰੈਗੂਲਰ, ਪੰਜ ਪੋਸਟਾਂ ਕੰਟਰੈਕਟ ਬੇਸ, ਠੀਕ ਹੈ ਜੀ। ਬੋਟ ਇਹਨਾਂ ਸਾਇੰਸ ਦੀਆਂ ਪੋਸਟਾਂ ਜਿਹੜੇ ਤਿੰਨ ਨੇ ਜੀ, ਇੱਕ ਰੈਗੂਲਰ ਹੈ ਜੀ, ਸੋਰੀ, ਸਾਇੰਸ ਦੀਆਂ ਪੋਸਟਾਂ ਨੇ ਹੈਗੀਆਂ, ਇੱਕ ਰੈਗੂਲਰ, ਇੱਕ ਕੰਟਰੈਕਟ ਬੇਸ 'ਤੇ। ਕੈਮਿਸਟਰੀ ਦੀ ਪੋਸਟ ਇੱਕ ਰੈਗੂਲਰ ਤੇ ਤਿੰਨ ਕੰਟਰੈਕਟ ਬੇਸ 'ਤੇ। ਮੈਥਮੈਟੀਕਲ ਤੇ ਜਿਹੜੀ ਹੈਗੀ ਹੈ ਸੱਤ ਪੋਸਟ, ਸੱਤੇ ਕੰਟਰੈਕਟ ਬੇਸ 'ਤੇ ਨੇ। ਫਿਜ਼ਿਕਸ ਦੀ ਇੱਕ ਪੋਸਟ ਰੈਗੂਲਰ ਤੇ ਚਾਰ ਕੰਟਰੈਕਟ ਬੇਸ 'ਤੇ। ਜਿਓਲੋਜੀ ਤਿੰਨੇ ਕੰਟਰੈਕਟ ਨੇ ਜੀ। ਕਮਰਸ ਦੀਆਂ ਨੇ ਅੱਠ ਪੋਸਟਾਂ, ਠੀਕ ਹੈ, ਜਿਹੜੇ ਕੰਟਰੈਕਟ ਬੇਸ 'ਤੇ ਨੇ। ਐਜੂਕੇਸ਼ਨ 'ਤੇ ਆ ਜਾਓ ਜੀ, ਦਸ ਪੋਸਟਾਂ ਨੇ, ਦਸੇ ਦਸੇ ਜਿਹੜੇ ਹੈਗੇ ਨੇ ਕੰਟਰੈਕਟ ਬੇਸ 'ਤੇ ਨੇ। ਇਹਦੇ ਵਿੱਚ ਦੇਖ ਲਓ ਜੀ, ਇੱਕ ਤਾਂ ਐਜੂਕੇਸ਼ਨ ਦੇ ਚਾਰ ਪੋਸਟ ਐਜੂਕੇਸ਼ਨ, ਚਾਰ, ਦੋ ਹਿਸਟਰੀ ਦੀਆਂ ਨੇ, ਪੋਲੀਟੀਕਲ ਸਾਇੰਸ ਇੱਕ, ਸੋਸ਼ੋਲੋਜੀ, ਪੰਜਾਬੀ ਅਤੇ ਇੰਗਲਿਸ਼ ਇਹਨਾਂ ਦੇ ਇੱਕ ਇੱਕ ਨੇ, ਠੀਕ ਹੈ ਜੀ। ਇਹ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਅੱਗੇ ਆ ਗਈ ਫਿਜ਼ੀਕਲ ਐਜੂਕੇਸ਼ਨ, ਇੱਕ ਰੈਗੂਲਰ ਤੇ ਨੌ ਕੰਟਰੈਕਟ ਬੇਸ ਪੋਸਟਾਂ ਨੇ, ਠੀਕ ਹੈ। ਤੁਸੀਂ ਸਾਰਾ ਇਸ ਚੀਜ਼ ਦਾ ਧਿਆਨ ਦੇ ਲਿਓ ਕਿ ਰੈਗੂਲਰ ਕਿਹੜੀ ਪੋਸਟ ਹੈ, ਕੰਟਰੈਕਟ ਕਿਹੜੀ ਹੈ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਤੇ ਤੁਸੀਂ ਮੇਰੇ ਤੋਂ ਪਰਸਨਲੀ ਪੁੱਛ ਸਕਦੇ ਹੋ, ਠੀਕ ਹੈ ਜੀ। ਫਿਰ ਬਾਇਓਜੀਓਗ੍ਰਾਫੀ ਦੀ ਇੱਕ ਪੋਸਟ ਤੇ ਦੋ ਪੋਸਟਾਂ ਨੇ ਕੰਟਰੈਕਟ। ਕੰਪਿਊਟਰ ਸਾਇੰਸ ਦੀ ਜੀ ਉਹੀ ਗੱਲ, ਅੱਠ ਕੰਟਰੈਕਟ ਹੈ। ਫੂਡ ਪ੍ਰੋਸੈਸਿੰਗ ਦੀ ਹੈ ਦੋ ਕੰਟਰੈਕਟ, ਇੱਕ ਰੈਗੂਲਰ। ਇੰਗਲਿਸ਼ ਦੀ ਜੀ ਇੱਕ ਰੈਗੂਲਰ ਤੇ ਸੱਤ ਕੰਟਰੈਕਟ। ਪੰਜਾਬੀ ਦੇ ਦੋ ਰੈਗੂਲਰ, ਦੋ ਕੰਟਰੈਕਟ ਨੇ। ਪੰਜਾਬੀ ਵਾਲੇ ਲਈ ਵਧੀਆ ਮੌਕਾ ਹੈ, ਠੀਕ ਹੈ ਜੀ। ਦੋ ਰੈਗੂਲਰ, ਦੋ ਕੰਟਰੈਕਟ ਨੇ। ਲਾ ਦੀ ਹੈਗੀ ਹੈ ਜੀ ਨੌ ਪੋਸਟਾਂ ਤੇ ਨੌ ਦੇ ਨੌ ਕੰਟਰੈਕਟ। ਫਿਜ਼ੀਓਥੈਰੇਪੀ ਦੀ ਹੈਗੀ ਹੈ ਇੱਕ ਪੋਸਟ ਰੈਗੂਲਰ, ਇੱਕ ਕੰਟਰੈਕਟ। ਮਿਊਜ਼ਿਕ ਦੀ ਇੱਕ ਕੰਟਰੈਕਟ, ਇੱਕ ਰੈਗੂਲਰ ਹੈ ਨਹੀਂ, ਸੋਰੀ, ਇੱਕ ਹੀ ਰੈਗੂਲਰ, ਕੰਟਰੈਕਟ ਹੈ ਨਹੀਂ। ਇਕਨੋਮਿਕਸ ਦੀ ਇੱਕ ਰੈਗੂਲਰ, ਇੱਕ ਕੰਟਰੈਕਟ। ਹਿਸਟਰੀ ਦੀ ਵੀ ਸੇਮ ਹੈ ਜੀ, ਇੱਕ ਇੱਕ, ਠੀਕ ਹੈ। ਪੋਲੀਟੀਕਲ ਤੇ ਸੋਸ਼ੀਓਲੋਜੀ ਦੀ ਦੋਨੇ ਹੀ ਰੈਗੂਲਰ ਪੋਸਟਾਂ ਨੇ, ਠੀਕ ਹੈ ਜੀ। ਇਹਨਾਂ ਕਾ ਜਨਰਲ ਕੰਡੀਸ਼ਨ ਜਿਹੜੀ ਲਿਖਿਆ ਇਹਨਾਂ ਨੇ, ਤੁਸੀਂ ਉਹ ਦੇਖ ਸਕਦੇ ਹੋ। ਉਹਨਾਂ ਨੂੰ ਕਿਹਾ ਸੈਲਰੀ, ਜਿਸ ਨੂੰ ਸੈਲਰੀ ਪੰਜਾਹ ਪਲੱਸ ਉਹਨਾਂ ਕਿ ਯੂਜੀਸੀ ਨੈਟ ਦੇ ਅਨੁਸਾਰ ਕਿ ਮੌਕੇ 'ਤੇ ਕੋਈ ਸੈਲਰੀ ਵਧਾ ਘਟਾ ਸਕਦੇ ਨੇ। ਦਾ ਵੈਕੈਂਸੀ ਨੇ ਨੇਚਰ ਚੇਂਜ, ਕਹਿੰਦੇ ਜੇ ਮੌਕੇ 'ਤੇ ਕੋਈ ਸਿਸਟਮ ਬਣੇ ਤਾਂ ਵੈਕੈਂਸੀ ਚੇਂਜ ਵੀ ਕਰ ਸਕਦੇ ਨੇ, ਠੀਕ ਹੈ ਜੀ। ਇਹਨਾਂ ਨੇ ਕਿਹਾ ਕਿ have a U G C NET also apply. ਇਹ ਮਤਲਬ ਕਿ ਸ਼ਾਇਦ ਥੋੜ੍ਹੀ ਗੱਲਬਾਤ ਦੀ, ਠੀਕ ਹੈ ਜੀ। ਇਹਨਾਂ ਨੇ ਲਿਖਿਆ ਕਿ ਯੂਜੀਸੀ ਨਿਯਮ ਅਨੁਸਾਰ ਬਣਾਇਆ ਜਾਊਗਾ, ਠੀਕ ਹੈ ਜੀ। ਠੀਕ ਹੈ, ਇਹਦੇ ਵਿੱਚ ਕੋਈ ਹੋਰ ਗੱਲਬਾਤ? ਠੀਕ ਹੈ ਜੀ। ਇਹਨਾਂ ਨੇ ਇੱਕ ਗੱਲ ਇੱਕ ਹੋਰ ਸਪੈਸ਼ਲ ਮੈਂਸ਼ਨ ਕੀਤੀ ਹੈ ਕਿ ਜਿਹੜੇ ਵੀ ਮੁੰਡੇ ਕੁੜੀਆਂ ਜਿਨ੍ਹਾਂ ਦਾ ਨੈਟ ਕਲੀਅਰ ਨਹੀਂ ਹੈਗਾ ਜੀ, ਉਹ ਸਿਰਫ ਕੰਟਰੈਕਟ ਪੋਸਟਾਂ ਹੀ ਭਰ ਸਕਦੇ ਨੇ, ਠੀਕ ਹੈ ਜੀ। ਜਿਹਨਾਂ ਯੂਜੀਸੀ ਨੈਟ ਨਹੀਂ ਹੈਗਾ, ਸਿਰਫ ਕੰਟਰੈਕਟ ਹੀ ਭਰ ਸਕਦੇ ਨੇ ਤੇ ਕੰਟਰੈਕਟ ਪੋਸਟ ਜਿਹੜੀ ਇੱਕ ਸਾਲ ਵਾਸਤੇ ਹੋਊਗੀ, ਠੀਕ ਹੈ ਜੀ। ਕੰਟਰੈਕਟ ਪੋਸਟ ਇੱਕ ਸਾਲ ਵਾਸਤੇ ਹੋਊਗੀ, ਰੈਗੂਲਰ ਪੋਸਟ ਰੈਗੂਲਰ ਚੱਲਣੀ ਚੱਲਣੀ ਹੈ। ਓਕੇ ਸਰ। ਤੇ ਹੁਣ ਨੈਕਸਟ ਤਰੀਕਾ ਜਦੋਂ ਤੁਸੀਂ ਜੀ, ਇਹਨਾਂ ਨੇ ਲਿਖ ਰੱਖਿਆ ਗਿਆ ਹੂ ਟੂ ਅਪਲਾਈ, ਕਿ ਤੁਸੀਂ ਅਪਲਾਈ ਕੀ ਕਰਨਾ। ਇਹਨੇ ਕਿਹਾ ਇੰਟਰਵਿਊ ਹੋਊਗਾ ਤੁਹਾਡੇ ਤੁਹਾਡਾ ਇਹਦੇ ਜੀ ਕੋਈ ਟੀ ਡੀ ਏ ਨਹੀਂ ਦਿੱਤਾ ਜਾਊਗਾ। ਜਿਹੜੇ ਪੋਸਟ ਆ ਸਿੱਧੇ ਇੰਟਰਵਿਊ ਬੇਸਡ ਨੇ ਜੀ। ਇਹ ਤੁਹਾਨੂੰ ਦੱਸਣਾ ਭੁੱਲ ਗਿਆ, ਸੋਰੀ, ਕਿ ਕੋਈ ਇਹ ਪੇਪਰ ਨੂੰ ਕੁਛ ਨਹੀਂ ਹੋਣਾ, ਸਿੱਧੀ ਇੰਟਰਵਿਊ ਬੇਸ ਨੇ, ਠੀਕ ਹੈ ਨਾ ਜੀ। Application must be submitted in progressive format candidate. ਕਹਿੰਦੇ ਜਿਹੜੀਆਂ ਪੋਸਟ ਹੈ ਆਫਲਾਈਨ ਭਰਨੀਆਂ ਨੇ ਜੀ, ਤੇ ਇਹਦਾ ਫੋਰਮੈਟ ਜਿਹੜਾ ਇੱਥੋਂ ਡਾਊਨਲੋਡ ਕਰ ਲੈਣਾ ਵਾ। ਜਿਹੜੇ ਵੀ ਮੇਰੇ ਭੈਣ ਭਰਾ ਇੱਥੋਂ ਡਾਊਨਲੋਡ ਕਰ ਸਕਦੇ ਕਰ ਲਿਓ, ਜਿਹੜੇ ਨਹੀਂ ਕਰ ਸਕਦੇ ਤੇ ਆਹ ਮੇਰਾ ਨੰਬਰ ਹੈ, ਠੀਕ ਹੈ, ਮੇਰੇ ਤੋਂ ਮੰਗਵਾ ਸਕਦੇ ਹੋ, ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਆਪਾਂ ਉਹਦਾ ਪੀ ਡੀ ਐਫ ਕਢਾਉਂਦੇ ਰਹੀਓ, ਠੀਕ ਹੈ ਜੀ। ਜੇ ਤੁਸੀਂ ਇਹ ਨਹੀਂ ਕਰਨ, ਡਿਸਕ੍ਰਿਪਸ਼ਨ 'ਚ WhatsApp ਦਾ ਲਿੰਕ ਹੋਊਗਾ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਓਕੇ ਸਰ। ਤੇ ਨੈਕਸਟ ਕੀ ਹੈ? ਐਪਲੀਕੇਸ਼ਨ ਦਾ part of apply department courier application be submitted is. ਉਹਨਾਂ ਕਹਾ ਸਹੀ ਐਪਲੀਕੇਸ਼ਨ ਫਾਰਮ ਸਮ ਜਮ੍ਹਾਂ ਕਰਾਈ, ਉਸ ਤੋਂ ਬਾਅਦ ਤੁਹਾਡਾ ਸਾਡੀ ਜ਼ਿੰਮੇਵਾਰੀ ਗਲਤ ਕਰਤਾ ਤਾ। ਤੇ ਪੰਜਵੇਂ ਨੰਬਰ 'ਤੇ ਜਿਹੜੇ ਕੰਟਰੈਕਟ ਬੇਸ ਆ, ਪੰਜ ਸੌ ਫੀਸ ਹੈ ਤੇ ਰੈਗੂਲਰ ਵਾਸਤੇ ਹਜ਼ਾਰ ਰੁਪਏ ਫੀਸ ਹੈ, ਠੀਕ ਹੈ ਜੀ। ਫੋਰਮ ਦਾ ਕਲੋਜ਼ਿੰਗ ਡਿਮਾਂਡ ਡਰਾਫਟ, ਇਹ ਡੀ ਡੀ ਬਣੂਗਾ ਜੀ, ਡਿਮਾਂਡ ਡਰਾਫਟ ਬਣੂਗਾ, ਠੀਕ ਹੈ ਨਾ। ਕਾਹਦੇ ਇਹਦਾ ਬਣਾਉਣਾ ਕਿ ਰਜਿਸਟਰਡ Sri Guru Granth Sahib World University Fatehgarh Sahib ਦੇ ਨਾਂ 'ਤੇ ਬਣਾਉਣਾ ਵਾ, ਠੀਕ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਫਤਿਹਗੜ੍ਹ ਸਾਹਿਬ ਦੇ ਨਾਮ ਤੇ ਬਣਾਉਣਾ ਹੈਗਾ ਜੀ। Application form complete respect to photograph certificate. ਕਹਿੰਦੇ ਫਾਰਮ ਜਿਹੜਾ ਪ੍ਰੋਪਰ ਆਪਾਂ ਕੰਪਲੀਟ ਕਰਕੇ ਭੇਜਣਾ ਵਾ, ਸੈਲਫ ਅਟੈਸਟਡ ਕਰਕੇ ਭੇਜਣਾ ਵਾ। List publication approved Deputy Registrar, Sri Guru Granth Sahib World University, Fatehgarh Sahib. ਕਹਿੰਦੇ ਨੇ ਭੇਜਣਾ ਡਿਪਟੀ ਰਜਿਸਟਰਾਰ ਐਡਰੈਸ ਹੈ ਜਿਹਨਾਂ, ਠੀਕ ਹੈ। ਸਾਰਾ ਐਡਰੈਸ ਤੁਸੀਂ ਦੇਖ ਲਓ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ, ਪਿੰਨ ਕੋਡ ਨੰਬਰ ਹੈ, ਠੀਕ ਹੈ। ਬਾਕੀ ਭੇਜਣਾ ਉੱਨੀ ਮਈ ਪੰਜ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਭੇਜ ਦੇਣਾ ਵਾ। ਉਸ ਤੋਂ ਬਾਅਦ ਐਕਸੈਪਟੇਬਲ ਨਹੀਂ ਮੰਨਿਆ ਜਾਊਗਾ, ਠੀਕ ਹੈ ਜੀ। ਵਧੀਆ ਪੋਸਟ ਹੈ, ਰੈਗੂਲਰ ਪੋਸਟ ਹੈ, ਵਿੱਚ ਵਾਧੂ ਨੂੰ ਤੁਸੀਂ ਭਰ ਸਕਦੇ ਹੋ। ਤੇ ਤੁਹਾਨੂੰ ਮੈਂ ਦਿਖਾ ਨਾ ਇਹਨਾਂ ਦਾ ਫਾਰਮ ਹੈ। ਜਿਹੜੇ ਵੀ ਮੇਰੇ ਭੈਣ ਭਰਾ ਫਾਰਮ ਡਾਊਨਲੋਡ ਕਰ ਸਕਦੇ, ਸਾਈਟ ਤੁਹਾਨੂੰ ਦੱਸ ਹੀ ਦਿੱਤੀ ਸੀਗੀ, ਉੱਥੋਂ ਕਰ ਲਓ। ਜੇ ਕਿਸੇ ਉੱਥੋਂ ਡਾਊਨਲੋਡ ਨਹੀਂ ਹੁੰਦੇ ਤਾਂ ਮੈਨੂੰ ਤੁਸੀਂ, ਮੈਂ ਨੰਬਰ ਤੁਹਾਨੂੰ ਦੱਸਤਾ, ਨੀਚੇ ਡਿਸਕ੍ਰਿਪਸ਼ਨ 'ਚ WhatsApp ਦਾ ਲਿੰਕ ਵੀ ਹੋਊਗਾ, ਠੀਕ ਹੈ। ਉੱਥੋਂ ਜਾ ਕੇ ਤੁਸੀਂ ਫਾਰਮ ਮੇਰੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਭਰਨਾ ਕਿਵੇਂ ਹੈ, ਠੀਕ ਹੈ ਨਾ, ਕਿ ਇੱਥੇ ਫੋਟੋ ਲਾਉਣੀ ਹੈ ਇੱਕ, ਸੋਰੀ, ਇੱਥੇ ਫੋਟੋ ਲਾਉਣੀ ਤੇ ਇੱਕ ਇੱਥੇ ਲੱਗੂਗੀ, ਠੀਕ ਹੈ ਜੀ। ਦੋਨੇ ਸੈਲਫ ਅਟੈਸਟਡ ਚਾਹੀਦੀਆਂ ਨੇ, ਠੀਕ ਹੈ। ਇਹਨਾਂ ਕਿ ਬੈਂਕ ਰੈਫਰ ਨੂੰ ਉਹਦੀ ਡਿਟੇਲ ਭਰ ਦਿਓ, ਠੀਕ ਹੈ। ਪੋਸਟ ਦਾ ਨਾਮ ਭਰ ਦਿਓ ਕਿ ਰੈਗੂਲਰ ਭਰਨੀ, ਕੰਟਰੈਕਟ ਭਰਨੀ ਹੈ, ਠੀਕ ਹੈ ਜੀ। ਡਿਪਾਰਟਮੈਂਟ ਕਿਹੜੇ 'ਚ ਭਰਨੀ ਹੈ, ਠੀਕ ਹੈ। ਆਪਦਾ ਐਡਰੈਸ ਤੁਹਾਡਾ ਸਾਰਾ ਸਾਰਾ ਆ ਜਾਊਗਾ, ਠੀਕ ਹੈ। ਪਰਸਨਲ ਐਡਰੈਸ ਆ ਜਾਊਗਾ, ਨੈਸ਼ਨਲਿਟੀ ਆ ਜਾਊ, ਕਿ ਤੁਸੀਂ ਸੈਲਰੀ ਵਗੈਰਾ ਕਿੰਨੀ ਲੈਣਾ ਚਾਹੁੰਦੇ ਹੋ। ਇਹ ਵੀ ਤੁਸੀਂ ਮੈਂਸ਼ਨ ਕੀਤਾ ਹੈਗਾ, ਤੁਸੀਂ ਜੇ ਪੋਸਟ ਲੈਣਾ ਚਾਹੁੰਦੇ ਹੋ, ਤੁਸੀਂ ਸੈਲਰੀ ਵਗੈਰਾ ਕਿੰਨੀ ਲੈਣਾ ਚਾਹੁੰਦੇ ਹੋ, ਠੀਕ ਹੈ। ਤੇ ਐਜੂਕੇਸ਼ਨ ਦੀ ਡਿਟੇਲ ਆ ਜਾਊਗੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇੱਥੇ ਤੁਹਾਡੀ ਜਿਹੜੀ ਐਜੂਕੇਸ਼ਨ ਹਾਇਰ ਕੁਆਲੀਫਿਕੇਸ਼ਨ ਉਹਦੀ ਡਿਟੇਲ ਆ ਜਾਊਗੀ, ਠੀਕ ਹੈ। ਸਾਰੀ ਇਹ ਸਿੰਪਲੀ ਫਾਰਮ, ਜਿਹੜੇ ਬੰਦੇ ਨੇ ਟੀਚਿੰਗ ਕੀਤਾ ਉਹਨੂੰ ਪਤਾ ਹੀ ਹੈ ਕਿਵੇਂ ਭਰਨਾ ਵਾ, ਕਿ ਨੈਚੁਰਲ ਨੋਰਮਲ ਜਿਹਾ ਫਾਰਮ ਹੈ ਜੀ, ਕੋਈ ਬਾਹਲਾ ਉਹ ਨਹੀਂ ਹੈਗਾ। ਅਤੇ ਇੱਥੇ ਪ੍ਰੋਪਰ ਤੁਸੀਂ ਤਿੰਨ ਵਾਰੀ ਐਡਰੈਸ ਭਰਨਾ ਆਪਦਾ, ਠੀਕ ਹੈ ਜੀ। ਫੋਨ ਨੰਬਰ ਅਤੇ ਈਮੇਲ I D ਤਿੰਨ ਵਾਰੀ ਭਰਨੀ ਹੈ ਅਤੇ ਜਿਹੜੇ ਡਾਕੂਮੈਂਟ ਲੱਗਣੇ ਸਾਰੀ ਡਿਟੇਲ ਇੱਥੇ ਲੱਗੂਗੀ, ਠੀਕ ਹੈ ਜੀ। ਉਸ ਤੋਂ ਬਾਅਦ ਸਿਗਨੇਚਰ 'ਤੇ ਇੱਕ ਐਨ ਓ ਸੀ ਕਿਹਾ ਨਾ, ਨੋ ਓਬਜੈਕਸ਼ਨ ਸਰਟੀਫਿਕੇਟ, ਇੱਥੇ ਆਪਦਾ ਭਰ ਕੇ ਸਿਗਨੇਚਰ ਮਾਰ ਕੇ ਸਾਰਾ ਕੁਛ ਫੜਾ ਦਿਓ ਇੱਥੇ, ਠੀਕ ਹੈ ਜੀ। ਅਤੇ ਹੁਣ ਨੈਕਸਟ ਗੱਲ 'ਤੇ ਆ ਜਾਓ ਕਿ ਇਹਦੇ ਲਈ ਤੁਹਾਡਾ U G C NET qualify ਹੋਣਾ ਜ਼ਰੂਰੀ ਹੈ। ਰੈਗੂਲਰ ਵਾਸਤੇ, ਕੰਟਰੈਕਟ ਵਾਸਤੇ ਕੋਈ ਕੰਡੀਸ਼ਨ ਨਹੀਂ। ਅਤੇ ਪੀ ਐਚ ਡੀ, ਠੀਕ ਹੈ, ਅਤੇ ਐਮ ਐਡ ਨੂੰ ਪਹਿਲ ਦਿੱਤੀ ਜਾਊਗੀ, ਠੀਕ ਹੈ ਜੀ। ਐਮ ਏ ਵਿੱਚੋਂ ਪਚਵੰਜਾ ਪਰਸੈਂਟ ਨੰਬਰ ਲਾਜ਼ਮੀ ਕਿਹਾ ਇਹਨਾਂ ਨੇ, ਠੀਕ ਹੈ। ਅਤੇ ਉਸ ਤੋਂ ਇਲਾਵਾ ਤੁਹਾਡੀ ਮੇਨ ਗੱਲ 'ਤੇ ਚੱਲਦੇ ਹਾਂ ਕਿ ਜਿੰਨਾ ਵੀ ਵੱਧ ਐਕਸਪੀਰੀਅੰਸ ਹੋਊਗਾ, ਉਸ ਨੂੰ ਸਭ ਤੋਂ ਮੂਹਰੇ ਰੱਖਿਆ ਜਾਊਗਾ, ਐਕਸਪੀਰੀਅੰਸ ਦੇ ਨੰਬਰ ਲੱਗਣਗੇ, ਠੀਕ ਹੈ ਜੀ। ਡਾਇਰੈਕਟ ਦਾ ਇੰਟਰਵਿਊ ਹੋਊਗਾ, ਤੁਹਾਨੂੰ ਮੇਲ 'ਤੇ ਤੁਹਾਨੂੰ ਪਤਾ ਲੱਗ ਜੂ ਕਿ ਇੰਟਰਵਿਊ ਦੀ ਕਿੱਦੇ ਡੇਟ ਹੈ, ਕੀ ਗੱਲਬਾਤ ਹੈ, ਠੀਕ ਹੈ ਜੀ। ਅਤੇ ਹੁਣ ਨੈਕਸਟ ਗੱਲ ਇੱਕ ਹੋਰ ਹੈ ਜੀ ਕਿ ਜੇ ਕਿਸੇ ਨੇ ਵੀ ਤਿਆਰੀ ਕਰਨੀ ਹੈ Punjabi master cadre ਦੀ, ਠੀਕ ਹੈ, ਹੁਣ ਇਸ ਸਾਰੇ ਟੀਚਰ ਹੀ ਦੇਖ ਰਹੇ ਹੋਣਗੇ, ਇਸ ਕਰਕੇ ਕਹਿ ਰਿਹਾ ਮੈਂ, ਅਤੇ ਯੂ ਜੀ ਸੀ ਨੈੱਟ ਦੀ, ਠੀਕ ਹੈ, ਅਤੇ ਪੀ ਐਸ ਟੈਟ ਦੀ ਆਪਣੇ ਚੈਨਲ ਪੂਰੀ ਡੀਪਲੀ ਕਰਾਈ ਜਾਂਦੀ ਹੈ, ਮੈਡਮ ਪੂਰੀ ਡੀਪਲੀ ਕਰਾਉਂਦੇ ਨੇ। ਆਪਣੇ ਚੈਨਲ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ, ਸੋਰੀ, ਆਪਣਾ ਡਿਸਕ੍ਰਿਪਸ਼ਨ ਵਿੱਚ ਵੀ ਲਿੰਕ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਇਲਾਵਾ ਲਿੰਕ ਕਿਹੜਾ ਹੈਗਾ, ਪਲੇਲਿਸਟ ਵੀ ਬਣੀ ਆਪਣਾ, ਉਹ 'ਤੇ ਵੀ ਜਾ ਕੇ ਦੇਖ ਸਕਦੇ ਹੋ। ਆਪਣੇ ਵੀਹ ਤੋਂ ਬਾਈ ਵੀਡੀਓ ਬਣ ਚੁੱਕੀਆਂ ਨੇ, ਠੀਕ ਹੈ ਜੀ। ਤਿੰਨ ਚਾਰ ਦਿਨਾਂ ਬਾਅਦ ਵੀਡੀਓ ਪਾਈ ਜਾਂਦੇ ਨੇ ਡੇਲੀ ਗਿਆਰਾਂ ਵਜੇ, ਠੀਕ ਹੈ ਜੀ। ਤੇ ਵੀਡੀਓ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਅਤੇ ਪੂਰੀ ਡੀਪਲੀ ਕਲਾਸਾਂ ਪਾਈ ਜਾਂਦੇ ਨੇ। ਅਸੀਂ ਨਹੀਂ ਕਹਿੰਦੇ ਦੂਜੇ ਚੈਨਲ ਤੋਂ ਤਿਆਰੀ ਕਰੋ, ਕਰੋ ਕੋਈ ਨਾ ਜੀ, ਪਰ ਇੱਕ ਵਾਰ ਸਾਡੇ ਚੈਨਲ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਖੁਦ ਨੂੰ ਪਤਾ ਲੱਗ ਜੂ ਸਾਡੀ ਤਿਆਰੀ ਦਾ ਲੈਵਲ ਕੀ ਹੈ, ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੀ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਆ ਨੈਕਸਟ ਵੀਡੀਓ ਨਾਲ। Thank you.